ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube channel ਵਿੱਚ, ਜਿਹਦੇ ਵਿੱਚ ਗੱਲਾਂ ਕਰਾਂਗੇ ਆਪਾਂ N M S ਦੀਆਂ ਅਤੇ ਮੈਂਟਲ ਐਬਿਲਿਟੀ ਦੀਆਂ। ਅੱਜ ਆਪਾਂ ਗੱਲ ਕਰਾਂਗੇ lesson ਤਿੰਨ ਦੀ, ਜਿਹਦੇ ਵਿੱਚ ਤੁਹਾਨੂੰ ਦੱਸਾਂਗੇ ਦਰਜਾਬੰਦੀ, ਕਿ ਇੱਕ ਕਤਾਰ ਵਿੱਚ ਜੇਕਰ ਵਿਅਕਤੀ ਖੜੇ ਨੇ ਤਾਂ ਆਪਾਂ ਦੱਸਣਾ ਹੈ ਕਿ ਕਿਸੇ ਵਿਅਕਤੀ ਦਾ ਸਥਾਨ ਕਿੰਨਵਾਂ ਹੈ, ਚਾਹੇ ਅਗਲੇ ਪਾਸਿਓਂ ਹੈ ਚਾਹੇ ਪਿਛਲੇ ਪਾਸਿਓਂ। ਇੱਕ ਇਹ ਦੱਸਾਂਗੇ ਕਿ ਕਿਸੇ ਕਤਾਰ ਵਿੱਚ ਕੁੱਲ ਵਿਅਕਤੀਆਂ ਦੀ ਗਿਣਤੀ ਕਿੰਨੀ ਹੈ। ਹਾਂਜੀ ਪਿਆਰੇ ਵਿਦਿਆਰਥੀਓ, ਆਪਣੇ ਕੋਲ ਪਹਿਲਾ ਸਵਾਲ ਹੈ, ਜਿਹਦੇ ਵਿੱਚ ਲਿਖਿਆ ਕਿ ਅੱਠਵੀਂ ਸ਼੍ਰੇਣੀ ਵਿੱਚ ਪੜ੍ਹਦੇ ਹਰਜੀਤ ਸਿੰਘ ਦਾ ਸੱਤਵੀਂ ਦੇ ਨਤੀਜੇ ਵਿੱਚੋਂ ਉੱਪਰਲੇ ਪਾਸੇ ਤੋਂ ਸੱਤਵਾਂ ਅਤੇ ਹੇਠਾਂ ਵਾਲੇ ਪਾਸੇ ਤੋਂ ਚੌਂਤੀਵਾਂ ਸਥਾਨ ਹੈ। ਸ਼੍ਰੇਣੀ ਵਿੱਚ ਕੁੱਲ ਕਿੰਨੇ ਵਿਦਿਆਰਥੀ ਹਨ? ਆਪਾਂ ਨੂੰ ਦੋਵੇਂ ਪਾਸੇ ਵਿਦਿਆਰਥੀ ਦਾ ਸਥਾਨ ਦੱਸਿਆ ਗਿਆ ਹੈ ਤੇ ਆਪਾਂ ਲਾਈਨ ਦੀ ਜਾਂ ਉਸ ਕਲਾਸ ਦੀ ਗਿਣਤੀ ਦੱਸਣੀ ਹੈ ਕਿ ਕਿੰਨੇ ਵਿਦਿਆਰਥੀ ਨੇ ਉਹਦੇ ਵਿੱਚ। ਆਪਾਂ ਇਸ ਤਰ੍ਹਾਂ ਇੱਕ ਲਾਈਨ ਲਗਾ ਲਾਂਗੇ, ਜਿਹਦੇ ਵਿੱਚ ਸ਼ੁਰੂ 'ਚ ਇੱਕ ਹੈ ਤੇ ਹਰਜੀਤ ਸਿੰਘ ਦਾ ਪਹਿਲੇ ਪਾਸੇ ਤੋਂ ਸੱਤਵਾਂ ਸਥਾਨ ਹੈ ਅਤੇ ਪਿਛਲੇ ਪਾਸੇ ਤੋਂ ਚੌਂਤੀਵਾਂ ਸਥਾਨ ਹੈ। ਇਸ ਲਈ ਜਦੋਂ ਆਪਾਂ ਨੂੰ ਸਥਾਨ ਮਿਲਿਆ ਹੋਵੇ ਬੇਟਾ, ਸੱਸਾ ਸਥਾਨ ਮਿਲਿਆ ਹੋਵੇ, ਤਾਂ ਆਪਾਂ ਸੱਸਾ ਜੋੜ ਸੱਸਾ ਕਰ ਲੈਣਾ, ਦੋਵੇਂ ਸਥਾਨਾਂ ਨੂੰ ਆਪਸ 'ਚ ਜੋੜ ਦੇਣਾ। ਸੱਤਵਾਂ ਸਥਾਨ ਹੈ ਉਹਦਾ, ਚੌਂਤੀਵਾਂ ਸਥਾਨ ਹੈ ਉਹਦਾ, ਤਾਂ ਗਿਣਤੀ ਕੀ ਹੋ ਗਈ? ਉਹਦੇ ਦੋਵੇਂ ਪੋਜੀਸ਼ਨਾਂ ਨੂੰ ਜਦੋਂ ਜੋੜਿਆ ਤਾਂ ਉਹਨਾਂ ਦੀ ਗਿਣਤੀ ਬਣ ਗਈ ਇਕਤਾਲੀ। ਤਾਂ ਇਹਦਾ ਇੱਕ ਫਾਰਮੂਲਾ ਹੈ ਕਿ ਜਦੋਂ ਆਪਾਂ ਦੋਵੇਂ ਸਥਾਨਾਂ ਨੂੰ ਜੋੜਨਾ ਹੈ ਤਾਂ ਇਹਦਾ ਇੱਕ ਫਾਰਮੂਲਾ ਹੈ, ਸਥਾਨ ਜੋੜ ਸਥਾਨ ਬਰਾਬਰ ਹੈ ਜੋ ਉੱਤਰ ਆਇਆ ਉਹਦਾ ਉੱਤਰ ਮਾਈਨਸ ਇੱਕ। ਤਾਂ ਉਹਨੂੰ ਕੀ ਕਰ ਲੈਣਾ ਆਪਾਂ ਨੇ? ਮਾਈਨਸ ਇੱਕ। ਤਾਂ ਉਹਦੇ ਨਾਲ ਆਪਣਾ ਕੀ ਨਿਕਲ ਆਉਂਦਾ ਹੈ? ਕੁੱਲ ਗਿਣਤੀ। ਹੁਣ ਸਥਾਨ ਨੂੰ ਸਥਾਨ ਨਾਲ ਜੋੜਦੇ ਆਪਾਂ ਨੇ, ਉੱਤਰ ਆਪਣਾ ਆ ਗਿਆ ਇਕਤਾਲੀ, ਤੇ ਉਹਦੇ ਵਿੱਚੋਂ ਇੱਕ ਜਦੋਂ ਮਾਈਨਸ ਕੀਤਾ ਅਸੀਂ ਤਾਂ ਉਹਦਾ ਆਨਸਰ ਆ ਗਿਆ ਚਾਲੀ। ਇਸ ਤਰ੍ਹਾਂ ਬੇਟਾ ਉਸ ਦੀ ਕਲਾਸ ਵਿੱਚ ਪੜ੍ਹਦੇ ਕੁੱਲ ਵਿਦਿਆਰਥੀਆਂ ਦੀ ਗਿਣਤੀ ਚਾਲੀ ਬਣਦੀ ਹੈ। ਹਾਂਜੀ ਪਿਆਰੇ ਵਿਦਿਆਰਥੀ, ਆਪਣੇ ਕੋਲ ਅਗਲਾ ਸਵਾਲ ਹੈ ਕਿ ਬੈਂਕ ਵਿੱਚ ਲੱਗੀ ਕਤਾਰ ਵਿੱਚ ਦੀਪਕ ਕੁਮਾਰ ਦਾ ਪਿਛਲੇ ਪਾਸੇ ਤੋਂ ਸਤਾਰਵਾਂ ਅਤੇ ਅਗਲੇ ਪਾਸੇ ਤੋਂ ਛੇਵਾਂ ਸਥਾਨ ਹੈ। ਕਤਾਰ ਵਿੱਚ ਕੁੱਲ ਕਿੰਨੇ ਵਿਅਕਤੀ ਹਨ? ਹੁਣ ਫਾਰਮੂਲੇ ਦੇ ਅਕੋਰਡਿੰਗ ਆਪਾਂ ਨੇ ਕੀ ਕਰਨਾ ਹੈ? ਸਥਾਨ ਵਿੱਚ ਸਥਾਨ ਜੋੜ ਦੇਣਾ ਹੈ। ਜਿਵੇਂ ਆਪਾਂ ਪਹਿਲਾਂ ਕਿਹਾ ਸੀ ਦੋਵੇਂ ਸਥਾਨ ਨੇ। ਹੁਣ ਇੱਥੇ ਸਾਨੂੰ ਲੱਭਣ ਨੂੰ ਕੀ ਕਿਹਾ ਉਹਨੇ? ਕੁੱਲ। ਜਦੋਂ ਕੁੱਲ ਲੱਭਣਾ ਹੈ ਤਾਂ ਆਪਾਂ ਇਹ ਫਾਰਮੂਲਾ ਲਾਉਣਾ ਹੈ, ਕੁੱਲ ਬਰਾਬਰ ਸਥਾਨ ਜੋੜ ਸਥਾਨ, ਤਾਂ ਉਸ ਦਾ ਜੋ ਉੱਤਰ ਆ ਗਿਆ, ਠੀਕ ਹੈ ਜੀ, ਉਹਦੇ ਵਿੱਚੋਂ ਅਸੀਂ ਕੀ ਕਰ ਦੇਣਾ? ਇੱਕ ਮਾਈਨਸ ਕਰਕੇ ਕੀ ਨਿਕਲ ਆਊਗਾ? ਕੁੱਲ ਗਿਣਤੀ। ਇਸ ਲਈ ਹੁਣ ਆਪਾਂ ਦੇਖਾਂਗੇ ਸਥਾਨ ਕਿੰਨੇ ਨੇ, ਸਤਾਰਾਂ ਅਤੇ ਛੇ। ਸਥਾਨ ਆਪਾਂ ਲਗਾ ਦਾਂਗੇ ਸਤਾਰਾਂ ਅਤੇ ਛੇ। ਅਗਲੇ ਪਿਛਲੇ ਪਾਸੇ ਵਾਲਾ ਤੁਸੀਂ ਕਿਵੇਂ ਵੀ ਅੱਗੇ ਪਿੱਛੇ ਕਰ ਸਕਦੇ ਹੋ, ਉਹਦੀ ਕੋਈ ਦਿੱਕਤ ਨਹੀਂ। ਤਾਂ ਇਹਦਾ ਉੱਤਰ ਆ ਗਿਆ ਸਤਾਰਾਂ ਨੂੰ ਬੇਟਾ ਛੇ ਨਾਲ ਜੋੜਾਂਗੇ ਆਪਾਂ, ਆ ਜਾਊਗਾ ਤੇਈ। ਤਾਂ ਉਹਦੇ ਵਿੱਚੋਂ ਆਪਾਂ ਇੱਕ ਮਾਈਨਸ ਕਰਨਾ ਹੈ। ਯਾਦ ਰੱਖਿਓ, ਆਪਾਂ ਇੱਕ ਵਾਰ ਜੋੜਨਾ ਹੁੰਦਾ, ਇੱਕ ਵਾਰ ਮਾਈਨਸ ਕਰਨਾ ਹੁੰਦਾ ਹੈ। ਉਹਦੇ ਲਈ ਇਹ ਤੁਹਾਨੂੰ ਫਾਰਮੂਲਾ ਦੱਸੂਗਾ। ਤਾਂ ਇਹਦਾ ਆਨਸਰ ਆ ਜਾਏਗਾ ਬੇਟਾ ਤੇਈ ਚੋਂ ਇੱਕ ਕੱਢਾਂਗੇ, ਬਾਈ ਵਿਅਕਤੀ। ਇਸ ਤਰੀਕੇ ਨਾਲ ਪਿਛਲੇ ਪਾਸੇ ਤੋਂ ਉਹਦਾ ਸਥਾਨ ਹੈ ਜਿਹੜਾ ਸਤਾਰਵਾਂ ਤੇ ਅਗਲੇ ਪਾਸੇ ਤੋਂ ਛੇਵਾਂ। ਇਸ ਤਰ੍ਹਾਂ ਇਹ ਤੇਈ ਬਣ ਗਿਆ ਸੀ। ਤੇ ਜਦੋਂ ਇਹਦੇ ਵਿੱਚੋਂ ਮਾਈਨਸ ਇਸ ਲਈ ਕਰਦੇ ਆਪਾਂ ਕਿਉਂਕਿ ਉਹ ਵਿਅਕਤੀ ਦੋਵੇਂ ਪਾਸੇ ਗਿਣਿਆ ਹੋਇਆ ਹੈ, ਅਗਲੇ ਪਾਸੇ ਵੀ ਤੇ ਪਿਛਲੇ ਪਾਸੇ ਵੀ, ਇਸ ਲਈ ਆਪਾਂ ਨੂੰ ਇੱਕ ਘਟਾਉਣਾ ਪੈਂਦਾ ਕਿਉਂਕਿ ਉਹਦੀਆਂ ਦੋ ਪੋਜੀਸ਼ਨਾਂ ਨੇ ਪਰ ਵਿਅਕਤੀ ਇੱਕ ਹੈ ਉਹ। ਇਸ ਲਈ ਇਹਦਾ ਆਨਸਰ ਹੋਊਗਾ ਬੇਟੇ ਬਾਈ। ਹਾਂਜੀ ਪਿਆਰੇ ਵਿਦਿਆਰਥੀਓ, ਆਪਣਾ ਤੀਜਾ ਸਵਾਲ ਹੈ ਕਿ ਰੇਲਵੇ ਸਟੇਸ਼ਨ ਤੇ ਟਿਕਟਾਂ ਖਰੀਦਣ ਲਈ ਲੱਗੀ ਇੱਕ ਕਤਾਰ ਲੱਗੀ ਹੋਈ ਹੈ, ਉਹਦੇ ਵਿੱਚ ਕੁੱਲ ਸੰਤਾਲੀ ਵਿਅਕਤੀ ਹਨ। ਹੁਣ ਸਾਨੂੰ ਇੱਥੇ ਕੁੱਲ ਦਿੱਤਾ ਹੋਇਆ ਹੈ। ਹਰਮੀਤ ਸਿੰਘ ਦਾ ਪਿਛਲੇ ਪਾਸੇ ਤੋਂ ਪੈਂਤੀਵਾਂ ਸਥਾਨ ਹੈ, ਅਗਲੇ ਪਾਸੇ ਤੋਂ ਉਸਦਾ ਸਥਾਨ ਦੱਸੋ। ਜਿਹੜੀ ਲਾਈਨ ਹੈ ਇੱਕ ਤੋਂ ਸ਼ੁਰੂ ਹੁੰਦੀ ਆਪਾਂ ਨੂੰ ਪਤਾ ਹੈ, ਉਹਦੇ ਵਿੱਚ ਸੰਤਾਲੀ ਵਿਅਕਤੀ ਨੇ। ਹੁਣ ਸਾਨੂੰ ਉਹਨੇ ਗਿਣਤੀ ਦੇ ਦਿੱਤੀ ਵੀ ਕੁੱਲ ਕਿੰਨੇ ਨੇ। ਉਹ ਕਹਿੰਦਾ ਪਿਛਲੇ ਪਾਸੇ ਤੋਂ ਇੱਕ ਬੰਦਾ ਖੜਾ ਹਰਮੀਤ ਸਿੰਘ, ਉਹਦਾ ਪੈਂਤੀਵਾਂ ਸਥਾਨ ਹੈ। ਯਾਦ ਰੱਖਿਓ, ਆਪਾਂ ਜਦੋਂ ਅਗਲੇ ਪਿਛਲੇ ਪਾਸੇ ਲਿਖਦੇ ਹਾਂ ਤਾਂ ਅਗਲੇ ਪਾਸੇ ਆਪਾਂ ਸੱਜੇ ਪਾਸੇ ਲਿਖ ਲੈਣਾ ਤੇ ਜਿਹੜਾ ਪਿਛਲੇ ਪਾਸੇ ਤੋਂ ਆਉਂਦਾ ਉਹਨੂੰ ਖੱਬੇ ਪਾਸੇ। ਇਸ ਲਈ ਇਹਦੇ ਨਾਲ ਆਪਾਂ ਨੂੰ ਸਵਾਲ ਕੱਢਣਾ ਥੋੜ੍ਹਾ ਜਿਹਾ ਸੌਖਾ ਰਹਿੰਦਾ। ਹੁਣ ਇਹਦਾ ਫਾਰਮੂਲਾ ਕੀ ਹੈ? ਇੱਥੇ ਅਸੀਂ ਲੱਭਣਾ ਸਥਾਨ। ਸਥਾਨ ਲੱਭਣ ਲਈ ਕੀ ਫਾਰਮੂਲਾ ਹੈ? ਸਥਾਨ ਲੱਭਣਾ ਹੈ ਤੇ ਇਹਦੇ ਵਿੱਚ ਆਪਾਂ ਨੇ ਕੁੱਲ ਵਿੱਚੋਂ ਜਿਹੜਾ ਦੂਜਾ ਸਥਾਨ ਤੁਹਾਨੂੰ ਪਤਾ ਹੈ, ਇੱਕ ਸਥਾਨ ਤੁਹਾਨੂੰ ਪਤਾ ਹੈ ਨਾ, ਉਹ ਮਾਈਨਸ ਕਰ ਲੈਣਾ ਜੋ ਸਥਾਨ ਤੁਹਾਨੂੰ ਪਤਾ ਹੈ। ਉਸ ਤੋਂ ਬਾਅਦ ਆਊਗਾ ਇਹਦਾ ਉੱਤਰ। ਜੋ ਉਹਦਾ ਉੱਤਰ ਆਊਗਾ ਉਹਦੇ ਵਿੱਚ ਅਸੀਂ ਨੇ ਕੀ ਕਰ ਦੇਣਾ, ਇੱਕ ਜੋੜ ਦੇਣਾ ਹੈ ਤੇ ਉਹ ਬਣ ਜਾਊਗਾ ਦੂਜਾ ਸਥਾਨ, ਸਥਾਨ ਨੰਬਰ ਦੋ, ਜੋ ਸਾਨੂੰ ਲੋੜੀਂਦਾ ਹੈ। ਹੁਣ ਇੱਥੇ ਦੇਖਾਂਗੇ ਸਾਡਾ ਕੁੱਲ ਕਿੰਨਾ ਹੈ, ਸੰਤਾਲੀ, ਜੋ ਕਿ ਸਾਨੂੰ ਪਤਾ ਹੈ, ਇਹਨੇ ਇੱਥੇ ਵੀ ਲਿਖ ਦਿੱਤਾ ਕਿ ਸੰਤਾਲੀ ਵਿਅਕਤੀ ਹਨ। ਇੱਕ ਸਥਾਨ ਜੋ ਸਾਨੂੰ ਪਤਾ ਹੈ ਉਹ ਕੀ ਹੈ, ਪੈਂਤੀ। ਤੇ ਇਹਨਾਂ ਦੋਵਾਂ ਨੂੰ ਜਦੋਂ ਮਾਈਨਸ ਕਰਾਂਗੇ ਆਪਸ 'ਚ ਤਾਂ ਆਨਸਰ ਆ ਜਾਊਗਾ ਬਾਰਾਂ। ਤੇ ਬਾਰਾਂ ਦੇ ਵਿੱਚ ਆਪਾਂ ਨੇ ਕਿਹਾ ਵੀ ਇੱਕ ਜੋੜਨਾ ਹੈ। ਜਦੋਂ ਇੱਕ ਜੋੜਿਆ ਤਾਂ ਇਹਦਾ ਉੱਤਰ ਆ ਗਿਆ ਤੇਰਾਂ। ਇਸ ਤਰ੍ਹਾਂ ਉਹਦਾ ਦੂਜੇ ਪਾਸਿਓਂ ਜਿਹੜਾ ਸਥਾਨ ਅਸੀਂ ਲੱਭਣਾ ਸੀ ਉਹ ਹੈਗਾ ਤੇਰ੍ਹਵਾਂ। ਕਿੰਨਵਾਂ ਸਥਾਨ ਹੈ ਇਹਦਾ? ਤੇਰ੍ਹਵਾਂ। ਹਾਂਜੀ ਪਿਆਰੇ ਵਿਦਿਆਰਥੀਓ, ਇਸ ਤੋਂ ਬਾਅਦ ਆਪਣਾ ਚੌਥਾ ਸਵਾਲ ਹੈ ਕਿ ਦਸਵੀਂ ਸ਼੍ਰੇਣੀ ਵਿੱਚ ਕੁੱਲ ਛਪੰਜਾ ਬੱਚੇ ਹਨ। ਮੋਹਿਤ ਦਾ ਸ਼੍ਰੇਣੀ ਵਿੱਚ ਅਗਲੇ ਪਾਸੇ ਤੋਂ ਅਠਾਈਵਾਂ ਸਥਾਨ ਹੈ। ਛਪੰਜਾ ਵਿਦਿਆਰਥੀ ਹਨ ਤੇ ਅਠਾਈਵਾਂ ਸਥਾਨ ਹੈ। ਪਿਛਲੇ ਪਾਸੇ ਤੋਂ ਮੋਹਿਤ ਦਾ ਕਿੰਨਵਾਂ ਸਥਾਨ ਹੋਵੇਗਾ? ਹੁਣ ਇਸ ਤਰ੍ਹਾਂ ਇੱਕ ਲਾਈਨ ਲਗਾ ਲਾਂਗੇ ਆਪਾਂ ਇੱਕ ਤੋਂ ਲੈ ਕੇ ਛਪੰਜਾ ਤੱਕ। ਹੁਣ ਅਗਲੇ ਪਾਸੇ ਤੋਂ ਸਥਾਨ ਹੈ ਜਿਸ ਲਈ ਆਪਾਂ ਅਠਾਈ ਨੂੰ ਸੱਜੇ ਹੱਥ ਰੱਖਾਂਗੇ, ਜੇ ਪਿਛਲੇ ਪਾਸੇ ਤੋਂ ਹੁੰਦਾ ਤਾਂ ਇਧਰਲੇ ਪਾਸੇ ਲਿਖਦੇ। ਹੁਣ ਫਾਰਮੂਲਾ ਫੇਰ ਉਹੀ ਹੈ, ਜਦੋਂ ਅਸੀਂ ਸਥਾਨ ਲੱਭਣਾ ਹੋਵੇ ਤਾਂ ਕੁੱਲ ਵਿੱਚੋਂ ਅਸੀਂ ਕੀ ਕਰਨਾ ਹੈ, ਮਾਈਨਸ ਕਰ ਦੇਣਾ ਹੈ ਜੋ ਸਥਾਨ ਸਾਡੇ ਕੋਲ ਇੱਕ ਨੰਬਰ ਸਥਾਨ ਸਾਡੇ ਕੋਲ ਹੈਗਾ, ਸਥਾਨ ਨੰਬਰ ਇੱਕ, ਤੇ ਜੋ ਉਹਦਾ ਉੱਤਰ ਆਊਗਾ ਉਹਦੇ ਵਿੱਚ ਆਪਾਂ ਕਿੰਨਾ ਜੋੜ ਦੇਣਾ ਹੈ, ਇੱਕ ਜੋੜ ਦੇਣਾ ਹੈ, ਤੇ ਉਹਦੇ ਨਾਲ ਕੀ ਆ ਜਾਊਗਾ, ਸਥਾਨ ਨੰਬਰ ਦੋ। ਹੁਣ ਆਪਾਂ ਦੇਖਾਂਗੇ ਬੇਟੇ, ਕੁੱਲ ਆਪਣੇ ਕੋਲ ਹੈਗੇ ਨੇ ਛਪੰਜਾ, ਸਥਾਨ ਨੰਬਰ ਇੱਕ ਹੈਗਾ ਸਾਡੇ ਕੋਲ ਅਠਾਈ, ਤੇ ਉਹਦੇ ਵਿੱਚੋਂ ਮਾਈਨਸ ਕਰਾਂਗੇ ਅਠਾਈ ਚੋਂ ਛਪੰਜਾ ਚੋਂ ਅਠਾਈ ਕਰਾਂਗੇ ਤਾਂ ਸਾਡਾ ਆਨਸਰ ਆ ਜਾਊਗਾ ਅਠਾਈ। ਤਾਂ ਉਹਦੇ ਵਿੱਚ ਜਦੋਂ ਅਸੀਂ ਇੱਕ ਜੋੜਾਂਗੇ ਤਾਂ ਸਾਡਾ ਸਥਾਨ ਨੰਬਰ ਦੋ ਆ ਜਾਊਗਾ ਉਨੱਤੀ। ਇਸ ਲਈ ਉਸਦਾ ਪਿਛਲੇ ਪਾਸੇ ਤੋਂ ਜਿਹੜਾ ਸਥਾਨ ਪੁੱਛ ਰਿਹਾ ਸੀ ਉਹ ਉਹ ਸਥਾਨ ਬਣੂਗਾ ਬੇਟਾ ਉਨੱਤੀਵਾਂ। ਯਾਦ ਰੱਖਿਓ, ਕਦੇ ਵੀ ਅਸੀਂ ਘਟਾ ਕੇ ਉੱਥੇ ਛੱਡਣਾ ਨਹੀਂ। ਇਸ ਦਾ ਇੱਕ ਫਾਰਮੂਲਾ ਹੈ, ਇੱਕ ਵਾਰ ਮਾਈਨਸ ਹੁੰਦੀ ਹੈ, ਇੱਕ ਵਾਰ ਜੋੜ ਹੁੰਦਾ ਹੈ।
ਇੱਕ ਵਾਰ ਜੋੜ ਹੁੰਦਾ ਹੈ, ਇੱਕ ਵਾਰ ਮਾਈਨਸ ਹੁੰਦੀ ਹੈ, ਤੇ ਪਿਛਲੇ ਪਾਸੇ ਬੇਟਾ ਇੱਕ ਹੀ ਰਹਿਣਾ ਹੈ। ਚਾਹੇ ਆਪਾਂ ਨੇ ਜਿਵੇਂ ਆਪਾਂ ਹੁਣ ਸਥਾਨ ਲੱਭਿਆ ਹੈ, ਤਾਂ ਪਹਿਲਾਂ ਮਾਈਨਸ ਹੋਊਗਾ, ਫਿਰ ਜੋੜ ਇੱਕ ਹੋਊਗਾ। ਜੇਕਰ ਆਪਾਂ ਨੇ ਕੁੱਲ ਗਿਣਤੀ ਲੱਭਣੀ ਹੈ, ਫਿਰ ਪਹਿਲਾਂ ਆਪਾਂ ਜੋੜ ਕਰਾਂਗੇ ਸਥਾਨਾਂ ਨੂੰ ਤੇ ਉਹਦੇ ਵਿੱਚੋਂ ਇੱਕ ਘਟਾ ਦਾਂਗੇ। ਇਸ ਤਰ੍ਹਾਂ ਇਹ ਫਾਰਮੂਲਾ ਇਸੇ ਤਰ੍ਹਾਂ ਚੱਲਦਾ ਰਹੂਗਾ ਤੇ ਇਸ ਇੱਕ ਨੇ ਮੌਜੂਦ ਹੀ ਰਹਿਣਾ ਇੱਥੇ, ਤੇ ਮਾਈਨਸ ਪਲੱਸ ਜਾਂ ਪਲੱਸ ਮਾਈਨਸ ਆ ਜਾਣਾ। ਠੀਕ ਹੈ ਜੀ? ਤੇ ਇਹਦਾ ਆਨਸਰ ਆਊਗਾ ਉਨੱਤੀਵਾਂ ਸਥਾਨ। ਤੇ ਇਸ ਤਰ੍ਹਾਂ ਅੱਜ ਆਪਾਂ ਸਿੱਖਿਆ ਦਰਜਾਬੰਦੀ, ਕਿ ਕਿਸੇ ਕਤਾਰ ਵਿੱਚ ਕੁੱਲ ਵਿਅਕਤੀਆਂ ਦੀ ਗਿਣਤੀ ਕਿਵੇਂ ਕੱਢਣੀ ਹੈ, ਕਿਸੇ ਵਿਅਕਤੀ ਦਾ ਅਗਲੇ ਤੇ ਪਿਛਲੇ ਪਾਸੇ ਤੋਂ ਸਥਾਨ ਕਿਵੇਂ ਕੱਢਣਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।